ਨਹੀਂ ਹੋਏਗਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ, ਇੱਕ ਸਿੱਖ ਆਇਆ, ਕਹਿੰਦੇ ਮਹਾਰਾਜ ਬਾਹਰ ਨਾ ਇੱਕ ਬੰਦਾ ਆਇਆ ਹੈ, ਉਹਨੇ ਸੰਗਲੀ ਰੱਸੀ ਪਾਈ ਹੋਈ ਹੈ ਰਿੱਛ ਨੂੰ, ਮਹਾਰਾਜ ਉਹ ਤਮਾਸ਼ੇ ਦਿਖਾਉਂਦਾ, ਉਹਦਾ ਰਿੱਛ ਨੱਚਦਾ। ਮਹਾਰਾਜ ਉਹ ਰਿੱਛ ਕੋਲੋਂ ਨਾਚ ਕਰਾ ਦਿੰਦਾ। ਪਾਤਸ਼ਾਹ ਕਹਿੰਦੇ ਲਿਆਓ ਭਾਈ, ਗੁਰੂ ਦਾ ਕੌਤਕ ਹੈ ਦਸਮ ਪਾਤਸ਼ਾਹ ਦਾ, ਕਹਿੰਦੇ ਲਿਆਓ ਭਾਈ ਉਹਨੂੰ। ਸਿੱਖਾਂ ਵਿੱਚ ਸੰਗਤ ਵਿੱਚ ਲੈ ਆਂਦਾ, ਉਹਨੂੰ ਕਿਹਾ ਦਿਖਾਲ ਬਈ ਕੀ ਕਲਾ ਹੈ। ਉਹ ਬੰਦਾ ਡੰਡੇ ਨਾਲ ਰਿੱਛ ਨੂੰ ਨਚਾਈ ਜਾਂਦਾ, ਜਿਵੇਂ ਜਿਵੇਂ ਰਿੱਛ ਨੂੰ ਡੰਡੇ ਦਾ ਇਸ਼ਾਰਾ ਕਰਦਾ ਰਿੱਛ ਉੱਦਾਂ ਛਾਲ ਮਾਰਦਾ, ਨੱਚਦਾ। ਸਿੱਖ ਵੇਖ ਵੇਖ ਕੇ ਹੱਸ ਰਹੇ, ਕਹਿੰਦੇ ਮਹਾਰਾਜ ਰਿੱਛ ਵੇਖੋ ਕਿੰਨਾ ਸਿਖਾਇਆ ਹੋਇਆ। ਉਹ ਰਿੱਛ ਉਸ ਮਦਾਰੀ ਦੇ ਡੰਡੇ ਉੱਤੇ ਇਸ਼ਾਰੇ ਉੱਤੇ ਨੱਚਦਾ, ਸਾਰੇ ਸਿੱਖ ਹੱਸ ਰਹੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਪਰ ਇੱਕ ਸਿੱਖ ਚੌਰ ਸਾਹਿਬ ਦੀ ਸੇਵਾ ਕਰ ਰਿਹਾ ਹੈ, ਉਹਦਾ ਨਾਮ ਭਾਈ ਕੀਰਤੀ ਹੈ। ਜਦੋਂ ਉਹ ਚੌਰ ਕਰਨ ਵਾਲਾ, ਚੌਰ ਸਾਹਿਬ ਕਰਨ ਵਾਲਾ ਹੱਸੇ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਵੱਲ ਵੇਖਿਆ, ਉਹਨੂੰ ਵੇਖ ਕੇ ਕਹਿੰਦੇ ਭਾਈ ਕੀਰਤੀਆ ਤੂੰ ਨਾ ਹੱਸ ਬਈ। ਕਹਿੰਦਾ ਮਹਾਰਾਜ ਸਾਰੇ ਹੱਸਦੇ ਆ, ਮੈਂ ਕਿਉਂ ਨਾ ਹੱਸਾਂ? ਮਹਾਰਾਜ ਰਿੱਛ ਨੂੰ ਵੇਖ ਕੇ ਸਾਰੇ ਹੱਸਦੇ ਆ, ਮੈਂ ਕਿਉਂ ਨਾ ਹੱਸਾਂ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਤੇਰਾ ਹੱਸਣਾ ਬਣਦਾ ਨਹੀਂ ਕੀਰਤੀਆ, ਤੂੰ ਨਾ ਹੱਸ, ਬਾਕੀ ਹੱਸਦੇ ਨੇ ਹੱਸੀ ਜਾਣ ਦੇ। ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਜਿਹੜਾ ਰਿੱਛ ਨਾਚ ਕਰ ਰਿਹਾ ਨਾ, ਕਹਿੰਦੇ ਉਹ ਤੇਰਾ ਪਿਓ ਆ। ਜਦੋਂ ਇੰਨੀ ਗੱਲ ਕਹੀ ਉਹਦੇ ਪੈਰਾਂ ਭੋਏ ਜ਼ਮੀਨ ਖਿਸਕ ਗਈ, ਉਹਦੇ ਹੱਥ ਜੁੜ ਗਏ, ਉਹਨੇ ਚੌਰ ਸਾਹਿਬ ਰੱਖ ਦਿੱਤਾ। ਕਹਿੰਦਾ ਪਾਤਸ਼ਾਹ ਮੇਰਾ ਪਿਓ ਤਾਂ ਵੀਹ ਸਾਲ ਸੇਵਾ ਕਰਦਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਸੇਵਾ ਕਰਦਾ ਰਿਹਾ, ਤੁਹਾਡੇ ਵੇਲੇ ਵੀ ਸੇਵਾ ਕਰਦਾ ਰਿਹਾ, ਜੇ ਮੇਰਾ ਪਿਓ ਸੇਵਾ ਕਰਕੇ ਰਿੱਛ ਬਣਨਾ, ਮਹਾਰਾਜ ਅਸੀਂ ਸੇਵਾ ਕਿਉਂ ਕਰਨੀ ਹੈ? ਉਹਨੇ ਰੋਸ ਵਿੱਚ ਚੌਰ ਸਾਹਿਬ ਰੱਖ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਕੀਰਤੀਆ ਇਹ ਤਾਂ ਸੁਣਨਾ ਰਿੱਛ ਕਿਉਂ ਬਣਿਆ? ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਤੇਰੇ ਪਿਓ ਦੀ ਸੇਵਾ ਬਹੁਤ ਸੀ, ਪਰ ਤੇਰੇ ਪਿਓ ਨੂੰ, ਤੇਰੇ ਪਿਤਾ ਨੂੰ ਕ੍ਰੋਧ ਬਹੁਤ ਆਉਂਦਾ ਸੀ, ਉਹਦੇ ਅੰਦਰ ਕ੍ਰੋਧ ਉੱਤੇ ਗੁੱਸੇ ਉੱਤੇ ਕਾਬੂ ਨਹੀਂ ਸੀ, ਉਹ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਰਿਹਾ ਸੀ। ਇੱਕ ਸਿੱਖ ਨੇ ਮੋਹਰੇ ਹੱਥ ਕਰਕੇ ਕਿਹਾ ਭਾਈ ਸਾਹਿਬ ਜੀ ਮੈਨੂੰ ਪਹਿਲਾਂ ਦੇ ਦਿਓ, ਮੈਂ ਜਾਣਾ। ਕਹਿੰਦੇ ਉਹਨੇ ਪ੍ਰਸ਼ਾਦ ਨਹੀਂ ਦਿੱਤਾ। ਉਹਨੇ ਫਿਰ ਸਿੱਖ ਨੇ ਹੱਥ ਮੋਹਰੇ ਕਰਕੇ ਅੱਗੇ ਹੋ ਕੇ ਕਿਹਾ ਜੀ ਮੈਨੂੰ ਪਹਿਲਾਂ ਦੇ ਦਿਓ, ਮੈਂ ਜਾਣਾ, ਮੇਰੇ ਗੱਡੇ ਜਾ ਰਹੇ ਨੇ, ਮੈਨੂੰ ਪਹਿਲਾਂ ਪ੍ਰਸ਼ਾਦ ਦੇ ਦਿਓ। ਕਹਿੰਦੇ ਜਦੋਂ ਤਿੰਨ ਚਾਰ ਵਾਰ ਹੱਥ ਕੀਤਾ, ਉਹ ਤੇਰਾ ਪਿਓ ਪ੍ਰਸ਼ਾਦ ਵਰਤਾ ਰਿਹਾ ਸੀ ਭਾਈ ਧੰਨਾ, ਉਹਨੇ ਪ੍ਰਸ਼ਾਦ ਨਹੀਂ ਦਿੱਤਾ ਤੇ ਜ਼ਬਾਨ ਤੋਂ ਪਤਾ ਕੀ ਕਿਹਾ? ਕਹਿੰਦਾ ਉਹ ਬਹਿ ਜਾ ਦੇ ਦਿੰਦੇ ਆ ਪ੍ਰਸ਼ਾਦ, ਰਿੱਛ ਵਾਂਗ ਟੱਪੀ ਜਾਂਦਾ। ਕਹਿੰਦੇ ਉਹ ਜਿਹੜਾ ਸਿੱਖ ਸੀ ਉਹ ਬੰਦਗੀ ਵਾਲਾ ਸੀ, ਉਹਨੇ ਥੱਲੇ ਡਿੱਗਿਆ ਪ੍ਰਸ਼ਾਦ ਦਾ ਕਿਣਕਾ ਚੁੱਕ ਕੇ ਆਪਣੇ ਮੂੰਹ ਤੇ ਰੱਖਿਆ, ਛਕਿਆ, ਆਪਣੀ ਜੀਭ ਤੇ ਥੱਲਿਓਂ ਚੁੱਕ ਕੇ ਪ੍ਰਸ਼ਾਦ ਦਾ ਕਿਣਕਾ ਖਾਧਾ, ਹੱਥ ਜੋੜ ਕੇ ਕਿਹਾ ਉਹ ਰਿੱਛ ਮੈਂ ਨਹੀਂ ਰਿੱਛ ਤੂੰ ਹੋਣਾ, ਜਿਹਨੂੰ ਗੁਰੂ ਕੋਲ ਰਹਿ ਕੇ ਵੀ ਨਿਮਰਤਾ ਨਹੀਂ ਆਈ।
ਰਿੱਛ ਮੈਂ ਨਹੀਂ, ਰਿੱਛ ਤੂੰ ਹੋਣਾ ਜਿਹਨੂੰ ਸੇਵਾ ਕਰਕੇ ਵੀ ਨਿਮਰਤਾ ਨਹੀਂ ਆਈ, ਇੰਨਾ ਕੌੜਾ ਬੋਲਦਾ। ਕਹਿੰਦੇ ਉਹ ਤਾਂ ਚਲਾ ਗਿਆ ਕਹਿ ਕੇ, ਤੇਰੇ ਪਿਓ ਦੀ ਸੇਵਾ ਤਾਂ ਬਹੁਤ ਸੀ, ਪਰ ਸਿੱਖ ਦਾ ਦਿਲ ਦੁਖਾਇਆ, ਉਹ ਅਗਲੇ ਜਨਮ ਵਿੱਚ ਰਿੱਛ ਬਣ ਗਿਆ। ਕਿ ਭਾਈ ਕੀਰਤੀਆ ਰੋਣ ਲੱਗ ਪਿਆ। ਕਹਿੰਦੇ ਕੀਰਤੀਆ ਰੋ ਨਾ, ਤੇਰੇ ਪਿਓ ਦੀ ਸੇਵਾ ਪ੍ਰਵਾਨ ਵੀ ਹੋਈ ਆ, ਹੁਣ ਮੁਕਤ ਕਰਨ ਲੱਗੇ ਆ। ਉਸੇ ਵਕਤ ਪਾਤਸ਼ਾਹ ਨੇ ਪੈਸੇ ਦੇ ਕੇ ਮਦਾਰੀ ਕੋਲੋਂ ਰਿੱਛ ਖਰੀਦਿਆ। ਸਿੱਖਾਂ ਨੂੰ ਕਿਹਾ ਕੜਾਹ ਪ੍ਰਸ਼ਾਦੀ ਦੇਗ ਬਣਾ ਕੇ ਲਿਆਓ। ਅਰਦਾਸ ਕੀਤੀ, ਉਹ ਰਿੱਛ ਦੇ ਮੋਹਰੇ ਪ੍ਰਸ਼ਾਦ ਤਲੀ ਤੇ ਰੱਖ ਕੇ ਪਾਤਸ਼ਾਹ ਨੇ ਛਕਾਇਆ। ਜਦੋਂ ਭਾਈ ਕੀਰਤੀਆ ਦਾ ਪਿਓ ਬਣਿਆ ਹੋਇਆ ਰਿੱਛ, ਉਹਨੇ ਪ੍ਰਸ਼ਾਦ ਚੱਖਿਆ, ਉਹਦੇ ਸਵਾਸ ਪੂਰੇ ਹੋ ਗਏ। ਪਾਤਸ਼ਾਹ ਨੇ ਆਪਣੇ ਹੱਥੀਂ ਉੱਪਰ ਕੱਪੜਾ ਪਾਇਆ, ਟੋਆ ਪਟਾ ਕੇ ਉਹਨੂੰ ਡੂੰਘੇ ਟੋਏ 'ਚ ਦੱਬ ਕੇ ਉੱਪਰ ਪਾਤਸ਼ਾਹ ਨੇ ਆਪਣੇ ਹੱਥੀਂ ਕੱਪੜਾ ਪਾ ਕੇ ਦੱਬਿਆ। ਕਹਿੰਦੇ ਕੀਰਤੀਆ ਹੁਣ ਤੇਰਾ ਪਿਓ ਮੁਕਤ ਹੋ ਗਿਆ। ਭਾਈ ਸਾਨੂੰ ਸਮਝਾਉਣਾ ਸੀ, ਸੇਵਾ ਕਰਨ ਵਾਲਿਓ ਮਨ 'ਚ ਨਿਮਰਤਾ ਰੱਖੋ, ਪ੍ਰਸ਼ਾਦ ਛਕ ਕੇ ਅਰਦਾਸ ਕਰੋ, ਤਿੰਨ ਗੁਣ ਅੰਦਰ ਰਜ ਗੁਣ, ਤਮ ਗੁਣ, ਸਤ ਗੁਣ ਬਰਾਬਰ ਹੋ ਜਾਣ, ਕਿਉਂਕਿ ਦੇਸੀ ਘਿਓ, ਆਟਾ ਤੇ ਖੰਡ ਵਿੱਚ ਬਰਾਬਰ ਹੈ। ਚਾਰ ਗੁਣਾ ਵੱਧ ਪ੍ਰਸ਼ਾਦ 'ਚ ਪਾਣੀ ਪਿਆ, ਛਕ ਕੇ ਅਰਦਾਸ ਕਰੋ, ਤੇਰੇ ਅੰਦਰ ਨਿਮਰਤਾ ਚਾਰ ਗੁਣਾ ਵੱਧ ਜਾਏ, ਲੋਕਾਂ ਦਾ ਮਾੜਾ ਬੋਲ ਬੋਲਿਆ ਵੀ ਤੂੰ ਜਰ ਜਾਏ, ਫਿਰ ਕੀ ਹੋਏਗਾ? ਫਿਰ ਤੈਨੂੰ ਗੁਰ ਪ੍ਰਸਾਦ ਹੋਏਗਾ।